ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਦਰਿਆ ਤੇ ਖੜ੍ਹੇ ਸੀਗੇ। ਆਹ ਦਰਿਆ ਦਾ ਪਾਣੀ ਦੇਖ ਲਓ, ਕਿਸੇ ਵੇਲੇ ਮਤਲਬ ਵੀ ਪੀਣ ਯੋਗ ਹੁੰਦਾ ਇਹ, ਤੇ ਫੈਕਟਰੀਆਂ ਦਾ ਪਾਣੀ ਪੈ ਪੈ ਕੇ ਇਹ ਪਾਣੀ ਬਿਲਕੁਲ ਕਾਲਾ ਤੇ ਗੰਧਲਾ ਹੋ ਚੁੱਕਿਆ ਏ। ਤੇ ਜਿਹੜੀ ਆਪਾਂ ਕਹਿੰਦੇ ਨਾ ਪੰਜ ਦਰਿਆਵਾਂ ਦੀ ਧਰਤੀ ਆ ਪੰਜਾਬ, ਆਹ ਆਪਣੇ ਪੰਜਾਬ ਪਾਣੀਆਂ ਦਾ ਹਾਲ ਆ, ਜਿਹੜਾ ਆਪਾਂ ਅਕਸਰ ਹੀ ਗੀਤਾਂ ਵਿੱਚ ਸੁਣਦੇ ਆ। ਪਾਣੀ ਆਪਣਾ ਦੇਖ ਲਓ ਦਰਿਆਵਾਂ ਦਾ, ਸਤਲੁਜ ਦਰਿਆ ਏ। ਮੋਗੇ ਤੋਂ ਜਦੋਂ ਆਪਾਂ ਜਲੰਧਰ ਨੂੰ ਜਾਂਦੇ ਆ, ਮਤਲਬ ਵੀ ਇਹ ਉਹ ਦਰਿਆ ਏ, ਤੇ ਇਸ ਵਕਤ ਇਹਦਾ ਪਾਣੀ ਬਿਲਕੁਲ ਕਾਲਾ ਏ, ਕਾਲਾ ਜਮਾਂ ਕਾਲਾ ਸ਼ਾਹ ਹੋਇਆ, ਮਤਲਬ ਪੀਣ ਯੋਗ ਤਾਂ ਹੈ ਹੀ ਨਹੀਂ ਇਹ। ਆਹ ਇਧਰੋਂ ਮਤਲਬ ਵੀ ਫੈਕਟਰੀਆਂ ਦਾ ਆਮ ਹੀ ਲੁਧਿਆਣੇ ਵਾਲੀ ਸਾਈਡ ਤੋਂ ਪਾਣੀ ਪੈਂਦਾ ਇਹਦੇ ਵਿੱਚ, ਤੇ ਪੂਰਾ ਪਾਣੀ ਇਹ ਪੀਣ ਯੋਗ ਨਹੀਂ ਹੈਗਾ ਗਾ। ਤੇ ਇਧਰਲੇ ਪਾਸੇ ਇਹੀ ਪਾਣੀ ਆਪਣਾ ਪਾਕਿਸਤਾਨ ਨੂੰ ਚਲਿਆ ਜਾਂਦਾ ਏ। ਤੇ ਸਾਰਾ ਤੇ ਜਦੋਂ ਇਹ ਪਾਣੀ ਚੜ੍ਹਦਾ ਏ ਤੇ ਉਦੋਂ ਆਹ ਜਿਹੜੀਆਂ ਆਲੇ ਦੁਆਲੇ ਜ਼ਮੀਨਾਂ ਏ, ਇਹ ਪਾਣੀ ਆਪਣੀ ਮਤਲਬ ਵੀ ਲਪੇਟ ਵਿੱਚ ਲੈ ਲੈਂਦਾ ਏ, ਤੇ ਉਸ ਵਕਤ ਇੱਥੇ ਪਾਣੀ ਹੀ ਪਾਣੀ ਦੀਂਹਦਾ ਹੁੰਦਾ, ਗੰਧਲਾ ਪਾਣੀ। ਤੇ ਅੱਜ ਵੀ ਇਹ ਗੰਧਲਾ ਹੋ ਚੁੱਕਾ ਹੈ, ਬਿਲਕੁਲ ਪਾਣੀ ਕਾਲਾ ਹੋ ਚੁੱਕਾ ਹੈ, ਪੀਣ ਯੋਗ ਨਹੀਂ ਰਿਹਾ। ਤੇ ਇੱਥੇ ਉਦਾਂ ਵੀ ਬਥੇਰ ਬਹੁਤ ਜ਼ਿਆਦੇ ਮਤਲਬ ਵੀ ਗੰਦ ਸਮੰਦ ਪਿਆ ਹੀ ਰਹਿੰਦਾ ਹੈ। ਇੱਥੇ ਢਾਲੇ ਰਹਿੰਦੇ ਆ, ਜਿਹੜੇ ਵਹਿਮਾਂ ਭਰਮਾਂ 'ਚ ਪਏ ਵੇ ਆ, ਉਹ ਇੱਥੇ ਆ ਕੇ ਆਪਦਾ ਸਮਾਨ ਆ ਜਿਹੜਾ ਦੀਵੇ ਜਗਾਉਂਦੇ ਆ, ਤਾਰਦੇ ਆ, ਲੇਰ ਤਾਰਦੇ ਆ, ਤੇ ਹੋਰ ਕਈ ਕੁਛ, ਧੂਫ ਬੱਤੀ ਲਾਉਂਦੇ ਆ, ਤੇ ਹੋਰ ਵੀ ਕਈ ਕੁਛ ਇੱਥੇ। ਆਹ ਤੇ ਕਈਆਂ ਦੇ ਤਾਂ ਬਦਾਮ ਵੀ ਪਏ ਆ, ਲੈ ਵੀ ਇਹੀ ਬਦਾਮ ਕਿਸੇ ਗਰੀਬ ਨੂੰ ਦੇ ਦਿਓ, ਕਿਸੇ ਦੇ ਮੂੰਹ 'ਚ ਪੈਣ ਜੋ ਪੈ ਸਕਣ। ਆਹ ਆਪਣੇ ਪੰਜਾਬ ਦਾ ਹਾਲ ਆ, ਆਹ ਆਪਣੇ ਪਾਣੀਆਂ ਦਾ ਹਾਲ ਆ, ਦੇਖ ਲਓ ਕੇਰਾਂ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।